ਲਓ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਦੇ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਅੱਜ ਆਪਾਂ ਕਿਸਾਨ ਭਰਾਵਾਂ ਦੇ ਲਈ ਖਾਸ ਜਾਣਕਾਰੀ ਲੈ ਕੇ ਆਏ ਹਾਂ, ਕਿਉਂਕਿ ਦਸੰਬਰ ਮਹੀਨਾ ਹੈ। ਦਸੰਬਰ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਪਿਆਜ਼ ਲਾਉਣ ਦਾ ਕੰਮ ਸਟਾਰਟ ਹੋ ਜਾਂਦਾ ਤੇ ਇਹ ਪਿਆਜ਼ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਹੈ। ਪਨੀਰੀ ਤਿਆਰ ਹੈ। ਜੇ ਕਿਸੇ ਵੀ ਭਰਾ ਨੂੰ ਪਨੀਰੀ ਦੀ ਜ਼ਰੂਰਤ ਹੋਵੇ ਤਾਂ ਬਾਪੂ ਜੀ ਹੁਣਾਂ ਦੇ ਫਾਰਮ ਤੋਂ ਪਨੀਰੀ ਖਰੀਦ ਸਕਦੇ ਨੇ। ਬਾਪੂ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਪਨੀਰੀ ਬੁੱਕ ਕਰ ਸਕਦੇ ਹੋ, ਪਨੀਰੀ ਬਾਰੇ ਪਤਾ ਕਰ ਸਕਦੇ ਹੋ। ਇਹਨਾਂ ਦਾ ਨੰਬਰ ਆਪਾਂ ਇੱਕ ਵਾਰ ਤੁਹਾਨੂੰ ਰਿਪੀਟ ਕਰਵਾ ਦਿੰਦੇ ਹਾਂ, nine three zero six three seven one zero eight five ਤੇ ਤੁਸੀਂ ਫੋਨ ਕਰ ਸਕਦੇ ਹੋ। ਪਨੀਰੀ ਦਾ ਲਿਮਟਿਡ ਸਟਾਕ ਹੈ ਤੇ ਆਪਣਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਕਿ ਬਾਪੂ ਜੀ ਹੁਣੀ ਔਰਗੈਨਿਕ ਖੇਤੀ ਕਰਦੇ ਨੇ ਤੇ ਇਹਨਾਂ ਦੇ ਫਾਰਮ ਤੋਂ ਆਪਾਂ ਨੂੰ ਭਰੋਸੇਮੰਦ ਜੋ ਪਨੀਰੀ ਮਿਲ ਜੂਗੀ, ਤਾਂ ਕਿ ਕਿਸਾਨ ਭਰਾ ਕਿਸੇ ਠੱਗੀ ਦਾ ਸ਼ਿਕਾਰ ਨਾ ਹੋਣ। ਤੇ ਕਿਉਂਕਿ ਇਹ ਟੌਪ ਕੁਆਲਿਟੀ ਦੇ ਬੀਜ ਤੋਂ ਪਨੀਰੀ ਤਿਆਰ ਕਰਦੇ ਨੇ। ਪਨੀਰੀ ਲੈਣ ਦਾ ਆਪਾਂ ਨੂੰ ਇਹਨਾਂ ਦੇ ਫਾਰਮ ਤੋਂ ਬੈਨੀਫਿਟ ਇਹ ਹੈ ਕਿ ਇਹ ਆਪਾਂ ਨੂੰ ਪਨੀਰੀ ਲਾਉਣ ਦਾ ਸਾਰਾ ਤਜਰਬਾ ਦੱਸਣਗੇ ਤੇ ਉਹਦੇ 'ਚ ਦੱਸਣਗੇ ਵੀ ਆਪਾਂ ਕੀ ਕੀ ਖੁਰਾਕ ਪਾਉਣੀ ਹੈਗੀ ਤੇ ਸਾਰੀ ਜਾਣਕਾਰੀ ਆਪਾਂ ਨੂੰ ਦੱਸਣਗੇ ਬਾਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਇੰਨਾ ਕੁ ਕਰਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਦੇ ਫੋਨ ਤੱਕ ਵੀਡੀਓ ਪਹੁੰਚ ਸਕੇ ਤੇ ਪਨੀਰੀ ਖਰੀਦ।